ਹਾਂਜੀ, ਕੋਈ ਦੱਸੋ ਅੱਜ ਆਪਾਂ ਕਿਹੜੇ ਮੁੱਦੇ ਤੇ ਵਿਚਾਰ ਕਰੀਏ?
ਪਾਰਟੀਆਂ ਰੁਜ਼ਗਾਰ ਤੇ ਸਿੱਖਿਆ ਦੇ ਮੁੱਦੇ ਤੇ ਚੋਣਾਂ ਕਿਉਂ ਨਹੀਂ ਲੜਦੀਆਂ?
ਹਾਂਜੀ, ਦੇਖੋ, ਬਹੁਤ ਵਧੀਆ ਟੌਪਿਕ ਹੈ ਇਹ ਵੀ ਪਾਰਟੀਆਂ ਆਪਦਾ ਮੁੱਢਲਾ ਢਾਂਚਾ ਭੁੱਲੀ ਜਾਂਦੀਆਂ ਨੇ ਤੇ ਅੱਜ ਕੱਲ੍ਹ ਸਿਰਫ ਧਰਮ ਦੇ ਨਾਂ 'ਤੇ ਤੇ ਕਿਸੇ ਦੂਜੇ ਨੂੰ ਨਿੰਦ ਕੇ ਆਪਣੀਆਂ ਵੋਟਾਂ ਲੈਣਾ ਚਾਹੁੰਦੇ ਆ। ਪਰ ਹੁਣ voter ਜਾਗਰੂਕ ਹੋ ਚੁੱਕਿਆ ਅਤੇ voter ਨੂੰ ਚਾਹੀਦਾ ਕਿ ਇਹੋ ਜਿਹੇ ਨੇਤਾ ਨੂੰ ਸਬਕ ਸਿਖਾਉਣ ਜਿਨ੍ਹਾਂ ਕੋਲ ਕੋਈ ਮੁੱਦੇ ਦੀ ਗੱਲ ਨਹੀਂ ਹੁੰਦੀ, ਨਾ ਹੀ ਮੁੱਦੇ 'ਤੇ ਚੁਣਾਵ ਲੜਦੇ ਨੇ ਅਤੇ ਇਹ ਕਹਿੰਦੇ ਨੇ ਕਿ ਹਾਂਜੀ ਫਲਾਣਾ ਮਾੜਾ ਜੀ, ਫਲਾਣਾ ਮਾੜਾ। ਹਾਂ, ਜੇ ਉਹ ਮਾੜਾ ਸੀ ਤਾਂ ਹੀ ਤੁਹਾਨੂੰ ਸੱਤਾ 'ਚ ਲਿਆਂਦਾ। ਤੁਸੀਂ ਕੀ ਕਰਦੇ ਹੋ? ਤੁਸੀਂ ਦੂਜਿਆਂ ਨੂੰ ਨਿੰਦ ਕੇ ਅਤੇ ਬਸ ਆਪਦੀ ਸਿਆਸਤ ਚਮਕਾਈ ਹੈ, ਕੰਮ ਤੁਸੀਂ ਕੋਈ ਕਰਦੇ ਨਹੀਂ। ਜੇ ਤੁਸੀਂ ਕੰਮ ਕੀਤਾ ਹੋਵੇ ਤਾਂ ਤੁਹਾਨੂੰ ਇੰਨਾ ਕਿਸੇ ਨੂੰ ਭੰਡਣ ਦੀ ਲੋੜ ਨਹੀਂ। ਤੁਸੀਂ ਆਪਣੇ ਆਪ ਹੀ ਘਰ ਬੈਠੇ ਵੀ ਚੋਣਾਂ ਜਿੱਤ ਸਕਦੇ ਹੋ। ਤੁਸੀਂ ਲਾ ਲਓ ਕਿ ਅੰਮ੍ਰਿਤਪਾਲ ਸਿੰਘ ਨੂੰ ਦੇਖ ਲਓ, ਸਿਮਰਨਜੀਤ ਸਿੰਘ ਮਾਨ ਨੂੰ ਦੇਖ ਲਓ। ਜਦੋਂ ਸਿਮਰਨਜੀਤ ਸਿੰਘ ਮਾਨ ਉਣਾਨਵੇਂ 'ਚ ਮੈਂਬਰ ਪਾਰਲੀਮੈਂਟ ਬਣੇ ਸੀ, ਉਹਨਾਂ ਨੇ ਤਾਂ ਪ੍ਰਚਾਰ ਵੀ ਨਹੀਂ ਸੀ ਕੀਤਾ, ਤਾਂ ਵੀ ਉਹਨਾਂ ਨੂੰ ਸੰਗਤਾਂ ਨੇ ਜਿਤਾਤਾ। ਜੇ ਤੁਹਾਡੇ ਵਿਚਾਰ, ਤੁਹਾਡਾ ਸਾਰਾ ਕੁਝ ਸਹੀ ਹੋਵੇਗਾ ਤੇ ਲੋਕ ਆਪਣੇ ਆਪ ਵੋਟਾਂ ਪਾਉਣਗੇ, ਤੁਹਾਨੂੰ ਬਾਹਰ ਆਉਣ ਦੀ ਲੋੜ ਵੀ ਪੈ ਨਹੀਂ ਪੈਂਦੀ। ਤੁਸੀਂ ਦੇਖੋ, ਮਹੀਨੇ ਦੋ ਮਹੀਨੇ 'ਚ ਤੁਸੀਂ ਕਿੱਡਾ ਵੱਡਾ ਹਲਕਾ ਹੁੰਦਾ ਨੌ ਵਿਧਾਨ ਸਭਾ, ਤੁਸੀਂ ਮਹੀਨੇ ਦੋ ਮਹੀਨੇ ਸਾਰਾ ਕਵਰ ਕਰ ਲੈਂਦੇ ਹੋ। ਪਰ ਜਦੋਂ ਤੁਹਾਨੂੰ ਪੰਜ ਸਾਲ ਮਿਲਦੇ ਨੇ, ਉਦੋਂ ਤੁਸੀਂ ਮੂੰਹ ਨਹੀਂ ਦਿਖਾਉਂਦੇ। ਉਦੋਂ ਕਿਉਂ ਨਹੀਂ ਤੁਹਾਡੇ ਕੋਲ ਕਵਰ ਹੁੰਦਾ? ਤੁਸੀਂ ਉਦੋਂ ਕਹਿ ਦਿੰਦੇ ਹੋ ਕਿ ਸਾਡੇ ਕੋਲ ਤਾਂ ਟਾਈਮ ਨਹੀਂ, ਘਰੇ ਵੀ ਤੁਸੀਂ ਟਾਈਮ 'ਤੇ ਮਿਲਦੇ ਨਹੀਂ ਕਿਸੇ ਨੂੰ, ਨਾ ਤੁਸੀਂ ਦਫ਼ਤਰ 'ਚ ਬੈਠੋ। ਜੇਕਰ ਤੁਸੀਂ ਇਹ ਕੰਮ ਸਾਰੇ ਕੀਤੇ ਹੋਣ ਤਾਂ ਤੁਹਾਨੂੰ ਜਨਤਾ ਆਪੇ ਹੀ ਵੋਟ ਪਾਏ, ਤੁਹਾਨੂੰ ਵੋਟ ਲੈਣ ਜਾਣਾ ਨਾ ਪਵੇ। ਇਹ ਵੀਡੀਓ ਜੇ ਵਧੀਆ ਲੱਗੀ, ਲਾਈਕ ਤੇ ਸ਼ੇਅਰ ਕਰ ਦਿਓ। ਸਾਰੇ ਆਪਣੇ ਸੱਜਣਾ ਮਿੱਤਰਾਂ ਤੱਕ ਇਹ ਵੀਡੀਓ ਪਹੁੰਚਾਓ ਤਾਂ ਕਿ ਸਾਰੇ ਆਪਦੀ ਮੱਤ ਦਾ ਇਸਤੇਮਾਲ ਕਰਕੇ ਤੇ ਵੋਟ ਪਾਉਣ। ਕੋਈ ਕਿਸੇ ਨੂੰ ਪਾਰਟੀ ਮਗਰ ਜਾਂ ਕੋਈ ਨਿੰਦੀ ਜਾਂਦਾ ਕਿਸੇ ਨੂੰ, ਉਸ ਕਰਕੇ ਵੋਟ ਨਾ ਪਾਓ। ਤੁਸੀਂ ਆਪਦੀ ਸੋਚ ਸਮਝ ਨਾਲ ਮੁੱਦਿਆਂ, ਜਿਹੜਾ ਬੰਦਾ ਮੁੱਦਿਆਂ ਦੀ ਰਾਜਨੀਤੀ ਕਰਦਾ ਉਹਦੇ ਉਹਨੂੰ ਵੋਟ ਪਾਓ ਤੇ ਅੱਗੇ ਤੋਂ ਆਪਣਾ ਇੰਡੀਆ ਸੁਧਰੇਗਾ, ਪੰਜਾਬ ਸੁਧਰੇਗਾ। ਜੇਕਰ ਆਪਾਂ ਇਹ ਗੱਲ ਨਾ ਸਮਝੀ ਤਾਂ ਆਪਣਾ ਪੰਜਾਬ ਤੇ ਇੰਡੀਆ ਬਹੁਤ ਪਿੱਛੇ ਚਲਾ ਜਾਏਗਾ। ਅਮਰੀਕਾ 'ਚ ਦੇਖ ਲਓ ਤੁਸੀਂ, ਉੱਥੇ ਬੋਲਣ ਦੀ ਬਹੁਤ ਜ਼ਿਆਦਾ ਆਜ਼ਾਦੀ ਹੈ ਤੇ ਆਪਾਂ ਨੂੰ ਤਾਂ ਇੱਥੇ ਜਿਹੜਾ ਕੋਈ ਬੋਲਦਾ ਉਹਦੇ ਚੈਨਲ ਬੰਦ ਕਰ ਦਿੰਦੇ ਨੇ ਤੇ ਜਾਂ ਜੇ ਕੋਈ ਧਰਨਾ ਲਾਉਣਾ ਚਾਹੁੰਦਾ ਤੇ ਅੱਗੇ ਕਿੱਡੀਆਂ ਕਿੱਡੀਆਂ ਦੀਵਾਰਾਂ ਕਰ ਦਿੰਦੇ ਨੇ। ਤੇ ਆਪਾਂ ਵੀ ਉਹੋ ਜਿਹੇ ਹੋ ਗਏ ਹਾਂ ਕਿ ਆਪਾਂ ਗੱਲਾਂ ਭੁੱਲ ਜਾਂਦੇ ਹਾਂ। ਆਪਾਂ ਨੇ ਚੱਲ ਛੱਡੋ, ਛੱਡੋ ਨਹੀਂ ਹੁੰਦਾ, ਕਿਉਂਕਿ ਤੁਹਾਡੀ ਵੋਟ ਦੀ ਤਾਕਤ ਇੰਨੀ ਹੈ, ਤੁਸੀਂ ਇੱਥੇ ਟੀ ਕਰਾਓਗੇ ਤੇ ਉਹਨਾਂ ਦੀ ਉੱਥੇ ਟੀ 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 ਹੋ ਜਾਣੀ ਹੈ ਤੇ ਤੁਸੀਂ ਬਸ ਸਹੀ ਬਟਨ ਨੱਪੋ ਤਾਂ ਕਿ ਟੀ ਟੀ ਹੋ ਜੇ। ਹਾਂਜੀ, ਧੰਨਵਾਦ ਜੀ।